ਦੋਸਤੋ, ਟਾਈਮ ਪਾ ਕੇ ਸਟੀਅਰਿੰਗ ਬਦਲਣਾ ਪੈਂਦਾ ਹੈ। ਅਗਰ ਤੁਸੀਂ ਸਟੀਅਰਿੰਗ ਨਹੀਂ ਬਦਲਦੇ ਤੇ ਆਪਣੇ ਸਟੀਅਰਿੰਗ ਨੂੰ ਰਿਪੇਅਰ ਕਰਾਉਣੇ ਹੋ, ਬੁਸ਼ ਇਹਦਾ ਢਿੱਲਾ ਹੈ ਤੇ ਰ- ਰਾਡ ਦੇ ਉੱਪਰ ਜੰਗਾਲ ਪਿਆ ਹੋਇਆ ਹੈ, ਤੁਹਾਡੇ ਗੱਡੀ ਦੇ ਸਸਪੈਂਸ਼ਨ ਦੇ ਵਿੱਚ ਕੋਈ ਕੰਫਰਟ ਨਹੀਂ ਆਉਣਾ, ਉਲਟਾ ਸਟੀਅਰਿੰਗ ਭਾਰਾ ਹੋ ਜਾਊਗਾ। ਬੜੀਆਂ ਸਾਰੀਆਂ ਵੀਡੀਓ ਦੇਖੀਆਂ ਜਿਹੜੇ ਆਦੇਸ਼ ਦਿੰਦੇ ਹੁੰਦੇ ਲੋਕ ਵੀ ਇੱਕ ਬੁਸ਼ ਪਾ ਕੇ ਸਟੀਅਰਿੰਗ ਫਿਰ ਉਦਾਂ ਦਾ ਹੋ ਗਿਆ। ਦੋਸਤੋ, ਟੈਕਨੀਕਲੀ ਪੁਆਇੰਟਸ ਇਹ ਹੁੰਦੇ ਆ, ਜਿਹੜੇ ਦੇਸੀ ਬੁਸ਼ ਹੁੰਦੇ ਆ ਨਾ, ਉਹ ਗ੍ਰਿਪ ਬਣਾ ਲੈਂਦੇ ਆ। ਜਿਹੜੇ ਕੰਪਨੀਆਂ ਦੇ ਬੁਸ਼ ਹੈ, ਉਹ ਸਿਰਫ ਤੇ ਸਿਰਫ ਤਿੰਨ ਥਾਵਾਂ ਤੋਂ ਗ੍ਰਿਪ ਬਣਾ ਕੇ ਰੱਖਦੇ, ਬਾਕੀ ਸਾਰਾ ਸਮੂਥਲੀ ਹੋਲ ਖਾਲੀ ਹੁੰਦਾ ਹੈ। ਇਹ ਟੈਕਨੀਕਲ ਅਸੀਂ ਉਸ ਸ਼ਬਦ ਇਸਤੇਮਾਲ ਕਰੀਏ ਜਿਹਦੇ ਨਾਲ ਕਸਟਮਰ ਨੂੰ ਇਹ ਲੱਗੇ ਵੀ ਯਾਰ ਇਹ ਤਾਂ ਸਸਤੇ ਬਹੁਤ ਆ ਮਕੈਨਿਕ। ਸਸਤੇ ਦੇ ਚਲਦਿਆਂ ਭਾਈ ਇਹਦੇ ਐਂਡ ਵਾਲ ਜੁਆਇੰਟ ਤੇ ਰਾਰਾ ਸਾਰਾ ਕੁਝ ਤਾਂ ਪੈਣਾ ਹੀ ਹੁੰਦਾ। ਇੱਕ ਬੁਸ਼ ਨਾਲ ਮਸਲੇ ਹੱਲ ਨਹੀਂ ਹੁੰਦੇ। ਜੇ ਮੰਨ ਲਓ ਵੀ ਤੁਸੀਂ ਇੱਕ ਬੁਸ਼ ਲਾ ਦਿੰਦੇ ਆ, ਐਂਡ ਵਾਲ ਜੁਆਇੰਟ ਉਹੀ ਪਾ ਦਿੰਦੇ ਆ, ਤੇ ਸਸਪੈਂਸ਼ਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਪ੍ਰੋਪਰ ਕੰਮ ਕਰਨਾ ਹੋਵੇ ਤੇ ਅਗਰ ਸਟੀਅਰਿੰਗ ਬਦਲਿਆ ਜਾਵੇ, ਸਟੀਅਰਿੰਗ ਦੇ ਵਿੱਚ damper bush, rack rod, pinion, ball joint, end boot, ਜਿੱਦਾਂ ਪਾਣੀ ਪਿਆ ਹੈ, ਇਹ ਬਾਰ-ਬਾਰ ਪਏਗਾ ਕਿਉਂਕਿ ਬੂਟ ਖਰਾਬ ਹੋ ਜਾਂਦੇ ਆ, ਐਂਡ ਵਾਲ ਜੁਆਇੰਟ ਲੂਜ਼ ਹੋ ਜਾਂਦੇ ਆ। ਕੋਈ ਵੀ ਕੰਮ ਕਰਨਾ ਹੋਵੇ ਤਾਂ ਅਸੀਂ ਤਾਂ ਜਦੋਂ ਕੋਈ ਕਸਟਮਰ ਆਉਂਦਾ ਸਾਡੇ ਕੋਲੇ, ਉਹੀ ਕਸਟਮਰ ਆਉਂਦਾ ਜਿਹੜਾ ਫਸਿਆ ਹੁੰਦਾ ਹੈ, ਜਿਹੜਾ ਬਾਰ-ਬਾਰ ਮਿਸਤਰੀਆਂ ਕੋਲ ਜਾ ਕੇ ਗੇੜੇ ਕੱਢ ਕੇ ਆਉਂਦਾ ਹੈ। ਸੋ ਆਪਣੀ ਤਾਂ ਕੋਸ਼ਿਸ਼ ਹੁੰਦੀ ਹੈ ਵੀ ਹਰ ਪਾਰਟਸ ਨੂੰ ਚੇਂਜ ਕੀਤਾ ਜਾਵੇ। ਜੇ ਤੁਸੀਂ ਰਿਪੇਅਰ ਦੇ ਚੱਕਰ 'ਚ ਪੈਂਦੇ ਹੋ, ਸਮਾਂ ਤੁਹਾਡਾ, ਟਾਈਮ ਪਾ ਕੇ ਤੁਹਾਡੀ ਗੱਡੀ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਹੁੰਦੀਆਂ। ਆਪਾਂ ਇਹਦੇ ਐਂਡ ਵਾਲ ਜੁਆਇੰਟ, ਸਸਪੈਂਸ਼ਨ ਪੂਰਾ, ਚੌਂਟੇ, ਸ਼ੌਕਰ, ਹਰੇਕ ਚੀਜ਼ ਦਾ ਪ੍ਰੋਪਰ ਕੰਮ ਕੀਤਾ। ਕਸਟਮਰ ਨੂੰ ਗੱਡੀ ਦੇ ਵਿੱਚ ਫੀਲਿੰਗ ਉਹ ਦਵਾਈ ਜਿਹੜੀ ਨਵੀਂ ਵਿੱਚ ਆਉਣੀ ਚਾਹੀਦੀ ਹੈ। Preet Motors Moga, ਨਾ ਕਿ ਕਸਟਮਰ ਨੂੰ ਇਹ ਦਿਖਾਈਏ ਅਸੀਂ ਸਾਰਤਾ। ਸਾਰਨ ਵਾਲੀ ਗੱਡੀ ਲੰਬਾ ਟਾਈਮ ਨਹੀਂ ਚੱਲਦੀ, ਟਾਈਮ ਪਾ ਕੇ ਉਹ ਹੌਲੀ ਹੌਲੀ ਡਿਸਪੋਜ਼ਲ ਵਾਲੀ ਤੇ ਸਕ੍ਰੈਪ ਪਾਲਿਸੀ ਵਾਲੀ ਗੱਡੀ ਬਣ ਜਾਂਦੀ ਹੈ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। Preet Motors Moga, P B ਉਨੱਤੀ ਮੋਗੇ ਵਾਲੇ। ਧੰਨਵਾਦ।